ਹਾਂਜੀ, ਆਪਾਂ ਅੱਜ ਲੱਗੇ ਹਾਂ ਜੀ ਚਾਕਾਂ ਨੂੰ ਲੈਸ ਲਾਉਣ। ਤੁਹਾਨੂੰ ਦੱਸਦੇ ਹਾਂ ਚਾਕਾਂ ਨੂੰ ਲੈਸ ਕਿਵੇਂ ਲਾਈਦੀ ਹੈ। ਜਿਹੜੀ ਮੇਰੀਆਂ ਭੈਣਾਂ ਨੂੰ ਨਹੀਂ ਪਤਾ, ਉਹ ਜ਼ਰੂਰ ਧਿਆਨ ਨਾਲ ਦੇਖ ਲੈਣ, ਕਿਉਂਕਿ ਆਹ ਤਰੀਕਾ ਬਹੁਤ ਵਧੀਆ, ਇੱਕ ਤਾਂ ਇਹਦੇ ਨਾਲ ਵਾਲ ਨਹੀਂ ਪੈਂਦੇ ਹੈਗੇ ਤੇ ਇੱਕ ਲੱਗਦੀ ਵਧੀਆ। ਠੀਕ ਹੈ ਜੀ। ਇਹ ਆਪਣਾ ਸਿੱਧਾ ਕਮੀਜ਼ ਰੱਖਿਆ ਹੋਇਆ, ਹੁਣ ਆਪਾਂ ਨੇ ਇਹ ਪੁੱਠਾ ਕਰ ਲੈਣਾ। ਪੁੱਠਾ ਕਰਨ ਤੋਂ ਬਾਅਦ ਆਪਾਂ ਨੇ ਇਹਦੇ ਪਰ ਸਿੱਧੀ ਲੈਸ ਰੱਖਣੀ ਹੈ, ਪੁੱਠਾ ਆਪਾਂ ਨੇ ਕਮੀਜ਼ ਰੱਖਣਾ। ਠੀਕ ਹੈ ਜੀ। ਸਿੱਧੀ ਲੈਸ ਰੱਖ ਲੈਣੀ ਹੈ ਜੀ ਆਪਾਂ ਨੇ, ਪੁੱਠਾ ਕਮੀਜ਼ ਰੱਖ ਲੈਣਾ। ਐਦਾਂ ਇਹਦੇ ਪਰ ਸਿਲਾਈ ਲਾ ਦੇਣੀ ਆ ਆਪਾਂ ਨੇ, ਥੋੜ੍ਹੇ ਜਿਹੇ ਬੜੇ ਵਖੀਏ ਨਾਲ ਲਾ ਲੈਣੀ ਹੈ ਸਿਲਾਈ। ਐਦਾਂ ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ। ਐਦਾਂ ਆਪਾਂ ਨੇ ਘੇਰ ਤੱਕ ਲਾ ਲੈਣੀ ਹੈ ਸਿਲਾਈ। ਪੈਰ ਦਾ ਕੱਪੜਾ ਛੱਡ ਲੈਣਾ ਆਪਾਂ ਨੇ, ਪੈਰ ਦਾ ਕੱਪੜਾ ਛੱਡ ਕੇ ਫੇਰ ਲੈਸ ਲਾ ਲੈਣੀ ਹੈ। ਮੈਂ ਦੋ ਤਿੰਨ ਤਰੀਕੇ ਪਹਿਲਾਂ ਵੀ ਦੱਸੇ ਹੋਏ ਲੈਸ ਲਾਉਣ ਦੇ, ਪਰ ਆਹ ਜ਼ਿਆਦਾ ਵਧੀਆ ਤਰੀਕਾ, ਇਹਦੇ ਨਾਲ ਲੱਗਦੀ ਵੀ ਵਧੀਆ, ਨਾਲੇ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈ ਜੀ। ਆਪਾਂ ਨੇ ਸਿਲਾਈ ਲਾ ਲਈ ਹੈ, ਹੁਣ ਆਪਾਂ ਨੇ ਕਮੀਜ਼ ਕਰ ਲੈਣਾ ਸਿੱਧਾ। ਆਹ ਦੇਖੋ, ਆਪਣੀ ਸਿਲਾਈ ਇੱਦਾਂ ਲੱਗ ਗਈ। ਇੱਕ ਆਪਾਂ ਨੂੰ ਹੋਰ ਫਾਇਦਾ, ਜੇ ਆਪਾਂ ਨੇ ਨਾ ਚਾਕਾਂ ਕੋਲ ਤੇ ਸੂਟ ਖੁੱਲ੍ਹਾ ਕਰਨਾ ਹੈ, ਉਹ ਆਪਾਂ ਨੂੰ ਇੱਕ ਸੀਉਣ ਉਧੇੜਨ ਤੋਂ ਬਾਅਦ ਆਪਣਾ ਸੂਟ ਖੁੱਲ੍ਹਾ ਹੋ ਸਕਦਾ। ਠੀਕ ਹੈ, ਆਪਣੀ ਪਾਈਪਿੰਨ ਜਾਂ ਲੈਸ ਉੱਦਾਂ ਹੀ ਲੱਗ ਸਕਦੀ ਆ, ਇੰਨਾ ਫਰਕ ਪੈ ਸਕਦਾ ਜੇ ਆਪਾਂ ਥੋੜ੍ਹਾ ਜਿਹਾ ਵੱਧ ਰੱਖਦੇ ਹਾਂ। ਪਰ ਮੇਰੇ ਕੋਲ ਪੂਰਾ ਪੂਰਾ ਘੇਰ ਤਾ, ਤਾਂ ਤੁਸੀਂ ਥੋੜ੍ਹਾ ਜਿਹਾ ਚੌੜਾ ਵੀ ਮੋੜ ਸਕਦੇ ਆ ਇਹ। ਠੀਕ ਹੈ ਜੀ। ਐਦਾਂ ਫਿਰ ਆਪਾਂ ਲਾ ਲਓ, ਜੇ ਆਪਾਂ ਨੇ ਸੂਟ ਖੁੱਲ੍ਹਾ ਕਰਨਾ ਚਾਕਾਂ ਕੋਲ ਤੇ, ਤਾਂ ਆਪਾਂ ਇੱਕ ਸਿਲਾਈ ਉਧੇੜ ਕੇ ਖੁੱਲ੍ਹਾ ਵੀ ਕਰ ਸਕਦੇ ਹਾਂ। ਠੀਕ ਹੈ ਜੀ। ਆਹ ਆਪਾਂ ਨੇ ਫੋਲਡ ਕਰ ਲਿਆ ਜੀ ਵਿੱਚ ਲੈਸ ਦੇ ਕੇ। ਆਹ ਦੇਖੋ, ਐਦਾਂ ਆਪਾਂ ਨੇ ਸਿਲਾਈ ਲਾ ਦੇਣੀ ਹੈ। ਚਾਹੇ ਤੁਸੀਂ ਇਹਦੇ ਵਿੱਚ ਵੀ ਥੋੜ੍ਹਾ ਜਿਹਾ ਬੜਾ ਵਖੀਆ ਰੱਖ ਸਕਦੇ ਹੋ, ਕਿਉਂਕਿ ਉੱਧੜਦੀ ਤਾਂ ਹੈ ਹੁੰਦੀ ਨਹੀਂ ਇਹ। ਜੇ ਆਪਾਂ ਨੇ ਘੇਰ ਮਤਲਬ ਖੁੱਲ੍ਹਾ ਕਰਨਾ, ਆਪਾਂ ਨੂੰ ਆਸਾਨੀ ਨਾਲ ਹੋ ਜਾਂਦਾ ਜੀ ਇਹ।
ਇੱਦਾਂ ਆਪਾਂ ਨੇ ਸਿਲਾਈ ਲਾ ਲੈਣੀ ਆ ਉੱਪਰ, ਕਿ ਪ੍ਰੋਪਰ ਤਰੀਕੇ ਨਾਲ ਨਿਕਲ ਜਾਂਦੀ ਹੈ, ਨਾਲੇ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈ ਜੀ। ਕੋਈ ਇੱਦਾਂ ਵਲ ਵੀ ਨਹੀਂ ਪੈਂਦਾ ਹੈਗਾ। ਕਈ ਤਰੀਕੇ ਆ ਲੈਸ ਜਾਂ ਪਾਈਪਿੰਗ ਲਾਉਣ ਦੇ, ਪਰ ਇਹ ਤਰੀਕੇ ਨਾਲ ਜ਼ਿਆਦਾ ਵਧੀਆ ਲੱਗ ਜਾਂਦੀ ਹੈ। ਆ ਦੇਖੋ, ਆਪਣੀ ਐਨ ਸਹੀ ਲੱਗ ਗਈ, ਐਨ ਬਿਲਕੁਲ ਪ੍ਰੋਪਰ ਬਾਹਰ ਨਿਕਲੇ ਆ, ਦੇਖੋ ਜੀ। ਠੀਕ ਹੈ ਜੀ। ਕੋਈ ਕਿਤੇ ਇਹ ਨਹੀਂ ਹੈਗਾ ਵੀ ਬੜੀ ਛੋਟੀ ਨਿਕਲੀ, ਆਪਣੀ ਪ੍ਰੋਪਰ ਨਿਕਲ ਆਉਂਦੀ। ਆਹ ਆਪਣਾ ਮੇਰਾ ਘੇਰ ਵੱਡਾ ਸੀਗਾ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਦੂਰ ਕਰਕੇ ਲਾਈ ਹੈ ਲੈਸ। ਇੱਦਾਂ ਲਾ ਲਿਆ ਕਰੋ ਤੁਸੀਂ ਵੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ।